ਉਹ ਵੀ ਪਹੁੰਚੇ ਆ। ਕਿਤਨਾ ਭਾਗਾਂ ਮੈਂ, ਤਰਸਦੇ ਰਹੇ ਸਾਰੀ ਜ਼ਿੰਦਗੀ ਕਿ ਇਤਨੀ ਮਾਇਆ ਹੋਵੇ, ਇਹ ਹੀਰੇ ਮੋਤੀ ਹੋਣ, ਲਾਲ ਹੋਣ, ਪਰ ਲਾਲ ਮੇਰੇ ਹੱਥ ਦੇ ਵਿੱਚ ਆਇਆ ਅਤੇ ਮੈਂ ਉਹਦੀ ਬੇਕਦਰੀ ਕਰ ਦਿੱਤੀ। ਕਿਉਂਕਿ ਸਮਝ ਨਹੀਂ ਹੈ, ਪਰਖ ਨਹੀਂ ਹੈ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਤੁਹਾਡਾ ਪਿਆਰਾ ਮੇਰੇ ਵੀ ਹੱਟ ਤੇ ਆਇਆ ਸੀ, ਮੇਰੀ ਵੀ ਦੁਕਾਨ ਤੇ ਆਇਆ ਸੀ, ਪਰ ਮੈਂ ਗੱਜ ਕੱਪੜਾ ਇਹਨੂੰ ਕਿਹਾ ਕਿ ਇਤਨਾ ਕੱਪੜੇ ਦਾ ਮੁੱਲ ਇਹ ਹੈ। ਪਰ ਹੁਣ ਸਮਝ ਆਉਂਦੀ ਹੈ ਕਿ ਸਾਡੇ ਨਗਰ ਦਾ ਵੀ ਕੱਪੜੇ ਦੀ ਢੇਰ ਲਾ ਦਈਏ ਨਾ, ਮਾਇਆ ਦਾ ਢੇਰ ਲਾ ਦਈਏ, ਜਿਹੜੀ ਇਹ ਪੱਥਰ ਦੀ ਡਲੀ ਅਸੀਂ ਸਮਝਦੇ ਸੀ, ਇਹਦਾ ਮੁੱਲ ਫੇਰ ਵੀ ਨਹੀਂ ਲੱਗ ਸਕਦਾ। ਜਿਹੜੇ ਹੱਟ ਤੇ ਗਿਆ ਸੀ, ਜਿਹਨੇ ਮਠਿਆਈ ਦੀਆਂ ਦੋ ਡਲੀਆਂ ਦੇ ਦਿੱਤੀਆਂ, ਦੋ ਟੁਕੜੀਆਂ ਦੇ ਦਿੱਤੀਆਂ, ਲੱਡੂ ਦੀਆਂ, ਬਰਫੀ ਦੀਆਂ, ਕਹਿੰਦੇ ਆ ਇਹਦਾ ਮੁੱਲ ਇਹ ਹੈ। ਉਹ ਵੀ ਆਇਆ, ਜਦੋਂ ਜੌਹਰੀ ਦੇ ਘਰ ਆਏ ਸੀ ਸਤਿਗੁਰੂ, ਉਹ ਵੀ ਕਹਿੰਦਾ ਕਿਤਨਾ ਭਾਗਾਂ ਮੈਂ ਆ। ਜ਼ਿੰਦਗੀ ਦੇ ਵਿੱਚ ਬੜੇ ਘਾਟੇ ਵਾਧੇ ਕਰਦੇ ਆ, ਕੰਮ ਕਾਰ ਕਰਦੇ ਆ, ਤਰੱਕੀਆਂ ਦੇ ਵਿੱਚ ਹੋਈਏ, ਇਦਾਂ ਹੋਈਏ, ਪਰ ਘਰ ਦੇ ਵਿੱਚ ਰੱਬ ਦੇ ਰੂਪ ਦੇ ਵਿੱਚ ਇਹ ਲਾਲ ਆਇਆ, ਇਹ ਤੇ ਲਾਲ ਆ ਗਿਆ, ਕਮੀ ਕੀ ਰਹਿ ਗਈ? ਪਰ ਇਹ ਅਭਾਗੇ ਨੇ ਸਾਡੇ, ਸਾਡੇ ਮਾੜੇ ਭਾਗ ਨੇ, ਇਹਦੇ ਕਰਕੇ ਅਸੀਂ ਇਹ ਲਾਲ ਨੂੰ ਸਮਝ ਨਾ ਸਕੇ। ਸਮਝੇ ਵੀ ਕਿਵੇਂ ਜਦ ਪਰਖ ਹੀ ਨਹੀਂ ਹੈ ਸਾਨੂੰ। ਹੁਣ ਜਿਨ੍ਹਾਂ ਜਿਨ੍ਹਾਂ ਦੇ ਕੋਲ ਗਏ ਸੀ, ਉਹ ਸਾਰੇ ਜੌਹਰੀ ਦੇ ਕੋਲ ਆਏ ਲਾਲ ਨੂੰ ਵੇਖਣ ਦੇ ਲਈ, ਅਤੇ ਉਹ ਤੋਂ ਵੱਧ ਚਾਅ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਰ ਜਿਨ੍ਹਾਂ ਨੇ ਲਾਲ ਆਪਣੇ ਪਿਆਰੇ ਨੂੰ ਦਿੱਤਾ ਹੋਇਆ ਕਿ ਲੈ ਇਹਦਾ ਮੁੱਲ ਪਾ ਕੇ, ਇਹਦੀ ਪਰਖ ਕਰਕੇ ਆ, ਹੈ ਕੋਈ ਪਾਰਖੂ ਇੱਥੇ? ਪਰ ਜਦੋਂ ਘਰ ਦੇ ਵਿੱਚ ਆਏ ਨੇ, ਸਤਿਗੁਰਾਂ ਨੇ ਜਦੋਂ ਉਪਦੇਸ਼ ਸੁਣਾਇਆ, ਮੁਕਤ ਪੰਥ ਸਿੱਖੀ ਪ੍ਰਗਟਾਈ।